ਲੈ ਭਾਈ ਮੁੰਡਿਓ ਦੇਖੋ, ਆਹ ਹੈਡ ਪੱਟਤੀ ਉਧਰੋਂ ਵੱਢ ਕੇ ਪੱਟੀ ਫਿਰ ਸਾਰੀ, ਨਾ ਤਾਂ ਸੌਖੀ ਨਿਕਲਣੀ ਸੀ ਨਾ ਪੱਟੀ ਜਾਣੀ ਸੀ, ਕੱਲੀ ਕੈਂ ਪਾੜ ਪਾ ਕੇ ਸੌਖੀ ਪੱਟੀ ਗਈ। ਫਿਰ ਇਹ ਤੋਂ ਬਾਅਦ ਲੈ ਭਾਈ ਮੁੰਡਿਆ ਚਾਦਰਾਂ ਜਿਹਾ ਵੱਢਦੇ ਜਿਹੜੇ ਵੱਢਣ ਵਾਲੇ ਥੱਲੋਂ ਥੱਲੋਂ ਜੱਟ ਜੀ ਹਨਾ। ਬਕਸੇ ਵੀ ਪੱਟੇ ਗਏ ਸਾਰੇ, ਸਰਗਾ ਸੁਰਗਾ ਵੀ ਪੱਟਿਆ ਗਿਆ। ਹੁਣ ਡਿੱਗੀ ਨੂੰ ਮੱਥਾ ਲਾਇਆ, ਡਿੱਗੀ ਦਾ ਕਰਦੇ ਕੰਮ। ਇਹਨਾਂ ਖਾਣਾ ਜਿਹਾ ਲਾਤਾ ਮੁੰਡੇ, ਆਹ ਵੱਢਤੀ ਚਾਦਰ ਆਪਾਂ ਆ ਇੱਥੇ ਜੱਡ ਮੋੜ ਕੇ ਬਰੀ ਲਾ ਦਿਆਂਗੇ। ਉਹ ਭਈ ਆ ਪੱਟੀ ਇੱਥੋਂ ਆ ਚੱਕ ਪਲੇਟ ਨਿਕਲੀ ਹਨਾ। ਹੋਰ ਮਿੱਟੀ ਨਾਲ ਪਕਾੜੇ ਭਰਿਆ ਵਾ। ਕੁਰਕਰਿਆਂ ਵਾਲਾ ਲਫਾਫਾ ਜਾਂ ਤਾਂ ਇਹ ਚ ਹੀ ਫਸਾਈ ਜਾਂਦੀ ਹੈ ਵਿੱਚ। ਲੈ ਹਮ। ਲੈ ਮਿੱਟੀ ਘੱਟਾ ਦੇਖੋ ਵਿੱਚ, ਆਹ ਦੇਖੋ ਖੋਰ ਹੋਈ ਪਈ ਆ ਜਮਾਂ ਬਾਡੀ ਸਾਰੀ ਵੱਢ ਕੋਈ ਖਤਮ ਆ। ਹਮ। ਲੈ ਮੁੰਡੇ ਆ ਗਏ ਵਰਕਸ਼ਾਪ, ਲਾਡੀ ਗੋਲੇ ਜੇ ਖੋਲੀ ਜਾਂਦਾ ਆ। ਕੱਲ ਸੋਹ ਬਣਾਤੀ ਇਹਨਾਂ ਨੇ, ਕਰਤੀ ਬੱਤ ਸੱਤ ਮਾੜੇ ਹੱਥ ਜੇ ਨਿੱਘੇ ਜੇ ਕਰਕੇ ਲੱਗਦੇ ਆਪਾਂ ਵੀ ਉਹ ਗਾਡੀ ਤੇ। ਇਹਦੇ ਬਾਅਦ ਇਹਨੂੰ ਧਵਾ ਕੇ ਲਿਆਉਣਾ।
ਚੜ ਜੂ ਡਿੱਗ ਤੇ ਇਹ ਕਲੱਚ ਕਲੁੱਚ ਦਾ ਘੱਟ ਹੀ ਕੰਮ ਕਰਦਾ ਇਹਦਾ। ਪਤਾ ਹੀ ਨਹੀਂ ਚੜੂ, ਪਤਾ ਨਹੀਂ ਨਾ ਲੱਗ ਜੂ ਪਤਾ ਜ਼ਿਆਦਾ, ਫਿਰ ਧੱਕਾ ਲਾ ਕੇ ਚੜਾ ਦਿਆਂਗੇ ਜਾਂ ਥੱਲੇ ਖੜੀ ਧਵਾ ਦਿਆਂਗੇ ਫਿਰ, ਹੋਰ ਕੀ ਆ।
ਕਿਹੜਾ ਪੱਟ ਦੇ ਸੀ ਜਿਹੜਾ ਪੱਟਣ ਵਾਲਾ ਜਗਾੜ ਬਕਸੇ ਬੁਕਸੇ ਜੇ ਲਾਪਾਂ।
ਜੋਬਰਾ ਸਰਗਾ ਪੱਟਤਾ ਮੈਂ ਆਲਾ ਇਧਰੋਂ ਥੋੜਾ ਜਿਹਾ ਰਹਿ ਗਿਆ, ਉਧਰੋਂ ਪੱਟਤਾ। ਰੈਂਕਾ ਕਹਿੰਦਾ ਬਲੌਗ ਬਣਾਓ, ਰੈਂਕੇ ਨੂੰ ਬਲੌਗ ਚ ਲਿਆਉਣਾ। ਮਸਾਲਾ ਭਰਦਾ ਰੈਂਕਾ, ਲਾਡੀ ਪੇਚ ਜੇ ਲਾਈ ਜਾਂਦਾ, ਇਧਰ ਲਾਈ ਜਾਂਦਾ ਮਸਾਲਾ ਪੈਂਟਰ, ਰੈਂਕਾ ਸ਼ੋਅ ਤੇ ਲਾਈ ਜਾਂਦਾ ਮਸਾਲਾ। ਬ్రో ਕੀ ਹਾਲ ਚਾਲ ਆ?
ਹੂੰ
ਠੀਕ ਠਾਕ ਹੋ? ਆਪਾਂ ਵੀ ਪੂਰੇ ਵਧੀਆ ਚੜ੍ਹਦੀ ਕਲਾ ਚ ਆ, ਮਾਲਕ ਦੀ ਕਿਰਪਾ ਗਈ। ਪਰ ਰੈਡੀ ਸ਼ੈਡੀ ਹੋ ਗਏ ਔਰ ਆਪੇ ਵਰਕਸ਼ਾਪ ਨੂੰ ਆਪਣੇ ਕੰਮ ਤੇ ਚੱਲੇ ਆ। ਇਹ ਅੱਜ ਜਾ ਕੇ ਪੜਦੇ ਆ ਬਕਸੇ ਬੁਕਸੇ ਫਤਿਹ ਬੱਸ ਦੇ, ਜਿਹੜੇ ਬਾਕੀ ਕੰਮ ਧੰਦੇ ਰਹਿੰਦੇ ਆ ਉਹ ਕਰਾਂਗੇ। ਇਹ ਆਪਾਂ ਆਪਣੇ ਵਾਲੇ ਰਸਤੇ ਤੇ ਆ ਜਿਹੜੇ ਤੇ ਆਪਾਂ ਦਿੱਲੀ ਜਾਣੇ ਹੁੰਦੇ, ਠੀਕ ਹੈ। ਬਾਕੀ ਦੇਖਦੇ ਆ, ਕੀ ਪਤਾ ਕੋਈ ਹੋਰ ਕੰਮ ਕਰਨਾ ਪਏ ਉਹ ਕਰਦਾ ਹੈ, ਠੀਕ ਹੈ ਜੀ। ਚਲੋ ਪਹੁੰਚ ਗਏ ਵਰਕਸ਼ਾਪ, ਫਿਰ ਮਿਲਦੇ ਆ ਅਗਲੇ ਕੰਮ ਤੇ।
ਮੁੰਡੇ ਆ ਗਏ ਵਰਕਸ਼ਾਪ, ਲਾਡੀ ਗੋਲੇ ਜੇ ਖੋਲੀ ਜਾਂਦਾ ਆ। ਕੱਲ ਸੋਹ ਬਣਾਤੀ ਇਹਨਾਂ ਨੇ, ਕਰਤੀ ਬੱਤ ਸੱਤ ਮਾੜੇ ਹੱਥ ਜੇ ਨਿੱਘੇ ਜੇ ਕਰਕੇ ਲੱਗਦੇ ਆਪਾਂ ਵੀ
ਉਹ ਗਾਡੀ ਤੇ ਧਵਾ ਕੇ ਲਿਆਉਣਾ।
ਇਹਦੇ ਬਾਅਦ ਇਹਨੂੰ
ਚੜ ਜੂ ਡਿੱਗ ਤੇ ਇਹ ਕਲੱਚ ਕਲੁੱਚ ਦਾ ਘੱਟ ਹੀ ਕੰਮ ਕਰਦਾ ਇਹਦਾ। ਪਤਾ ਹੀ ਨਹੀਂ ਚੜੂ, ਪਤਾ ਨਹੀਂ ਨਾ ਲੱਗ ਜੂ ਪਤਾ ਜ਼ਿਆਦਾ, ਫਿਰ ਧੱਕਾ ਲਾ ਕੇ ਚੜਾ ਦਿਆਂਗੇ ਜਾਂ ਥੱਲੇ ਖੜੀ ਧਵਾ ਦਿਆਂਗੇ ਫਿਰ, ਹੋਰ ਕੀ ਆ।
ਕਿਹੜਾ ਪੱਟ ਦੇ ਸੀ ਜਿਹੜਾ ਪੱਟਣ ਵਾਲਾ ਜਗਾੜ ਬਕਸੇ ਬੁਕਸੇ ਜੇ ਲਾਪਾਂ ਲੂਪਾਂ ਜੀਆਂ ਪੱਟ ਕੇ ਚੱਲ ਮੇਰਾ ਭਾਈ ਲਾ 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 ਹੋ ਜੂ ਫਿਰ। ਇਹਦੇ ਅੱਜ ਡਿੱਗੀ 'ਚ ਚਾਦਰ ਪਾਉਣਗੇ ਚਾਚਾ ਸਿਉਂ ਵਰਗੇ।
ਆ ਕੇਬਲ ਪਾਊਗਾ। ਉਹਨੇ ਹੀ ਬੈਂਪਰ ਬਣਵਾਇਆ ਸੀ ਕਿ ਕਹਿੰਦਾ ਬੈਂਪਰ ਬਣਾ ਦਿਓ ਵੀ ਉਹਨੂੰ ਪੁੱਛਣ ਵਾਲਾ ਫੋਰਮੈਨ ਨੂੰ ਵੀ ਡਿੱਗੀ 'ਚ ਚਾਦਰ ਕਿਵੇਂ ਪਾਏਗਾ, ਹੁਣ ਉਹਦੇ ਤੋਂ ਹੀ ਪਵਾਉਣੀ ਆ, ਟਾਂਕੇ ਕਿਵੇਂ ਲਾਏਗਾ ਦੱਸ। ਜਦੋਂ ਬੈਂਪਰ ਬਣਾਦਾ ਪਹਿਲਾਂ ਚੱਕ ਕੇ ਉਹ ਚਾਦਰ ਪਾਈ ਗਈ, ਹੁਣ ਆਪੀ ਪਾਈ ਜੋ ਮਾਰੀ ਜਾਊ ਮੱਥਾ। ਹੈਵੀ ਫੋਰਮੈਨ ਆ, ਤੁਹਾਨੂੰ ਪਤਾ ਹੀ ਆ ਫਿਰ। ਉਹ ਕਹਦੀ ਆਦਤ ਜੈਸਮੀਨ ਸੈਂਟਲੈਸ ਦੀ ਆਦਤ ਤੁਹਾਨੂੰ ਪਤਾ ਹੀ ਹੈ। ਹੈਵੀ ਫੋਰਮੈਨ ਆ ਉਹ, ਆਪੀ ਪਾਈ ਜਾਊ ਮੱਥਾ ਮਾਰੀ ਜਾਊ। ਹੈ ਲੱਖਾਂ ਟੱਕ ਲਾ, ਆਪ ਹੀ ਪਾਈ ਜਾਊ ਮੱਥਾ ਮਾਰੀ ਜਾਊ।
ਲੱਖਾਂ ਟੱਕ ਲਾ,
ਉਹਨੂੰ ਪਤਾ ਨਹੀਂ ਵੀ ਵੈਪਰ ਬਣਾਉਣ ਤੋਂ ਪਹਿਲਾਂ ਡਿੱਗੀ 'ਚ ਚਾਦਰ ਪਾਈ ਦੀ ਹੁੰਦੀ ਹੈ। ਸਾਰੇ ਨਵੀਂ ਬਾਡੀ ਤੇ ਵੀ ਐਂ ਕਰਦੇ ਆ, ਪਹਿਲਾਂ ਡਿੱਗੀ 'ਚ ਚਾਦਰ ਪੈਂਦੀ ਆ। ਹੋਰ ਕਿਤੇ ਚਾਦਰ ਨਾ ਪਵੇ ਪਵੇ, ਪਹਿਲਾਂ ਸਾਰਿਆਂ ਨੂੰ ਪਹਿਲਾਂ ਸਕੈਚਰ ਭਰ ਕੇ ਡਿੱਗੀ 'ਚ ਚਾਦਰ ਪਾਉਂਦਾ ਅਗਲਾ।
ਲੱਖਾਂ ਟੱਕ ਲਾ।
ਫੋਰਮੈਨ ਨੇ ਚੱਕ ਕੇ ਪਹਿਲਾਂ ਵੈਂਪਰ ਬਣਾਤਾ। ਚੱਲ ਕੋਈ ਨਹੀਂ, ਲੱਗ ਜੂ ਪਤਾ ਕਿਵੇਂ ਪਾਉਣੇ ਆ।
ਲੈ ਭਾਈ ਮਿੱਤਰੋ,
ਅਸੀਂ ਚਾਹ ਚੂਹ ਪੀਣ ਲੱਗ ਗਏ। ਇੱਕ ਸਾਈਡ ਦਾ ਬਕਸਾ ਪੱਟਦਾ ਪਾਇਆ ਵੜ ਤੇ ਥੱਲੜ ਦੇ ਬਾਰਡਰ ਵਾਲੇ ਇੰਜਣ ਪੱਟ ਕੇ ਹੁਣ ਚਾਹ ਪੀ ਲਈਏ। ਦੇਖੋ ਚਾਹ ਭਾਫਾਂ ਦੇਖੋ ਕੱਢਦੀ ਜੇ ਭੱਠਾ ਚੱਲਦਾ ਹੁੰਦਾ। ਲਾਡੀ ਦੇ ਮੂੰਹ ਤੇ ਡੱਬਾ ਬਣਦਾ ਹਨਾ ਲਾਡੀ, ਡੱਬਾ ਡੱਬਾ। ਆ ਬਈ ਆਪਣੀ ਚਾਹ, ਚਾਹ ਪੀ ਲਈਏ ਫਿਰ ਚੱਲਦੇ ਆ ਕੰਮ ਕਰ।
ਲੈ ਭਾਈ ਮੁੰਡਾ ਚਾਹ ਚੂਹ ਪੀ ਕੇ ਹੋ ਗਿਆ ਰੈਡੀ।
ਹੁਣ ਆਪਾਂ ਪੱਟਦੇ ਆਂ ਬਕਸ ਜਿਹੜਾ ਇੱਕ ਰਹਿੰਦਾ ਤੇ ਬਾਕੀ ਕੰਮ ਧੰਦਾ ਹੀ ਕਰਨ ਵਾਲੇ ਉਹ ਕਰਦੇ ਆਂ, ਪੈਪ ਪੂਪ ਵੱਢਦੇ ਆਂ, ਬਾਰਡਰ ਵੱਢਦੇ ਆਂ ਤੇ ਉਹ ਵੱਢਦੇ ਆਂ। ਬਰੀ ਜੀ ਮੋੜ ਕੇ ਲਾਵਾਂ ਜੱਟ ਮੋੜ ਕੇ। ਇੱਧਰ ਸਰਪਾ ਲੱਗਿਆ ਪਿਆ, ਟੂਲ ਬਣਾਈ ਜਾਂਦਾ ਫਰੰਟ। ਚਾਚੇ ਵਰਗੇ ਚਾਦਰਾਂ ਰਿਪੇਅਰ ਕਰੀ ਜਾਂਦੇ, ਪੈਂਟਰ ਮਸਾਲਾ ਮਸੂਲਾ ਭਰੀ ਜਾਂਦੇ ਸ਼ੋਅ ਤੇ। ਤੇ ਆਪਾਂ ਲੱਗਦੇ ਆ ਆਪਣਾ ਕੰਮ ਕਰਨ ਬਸ ਇੱਕ ਅੱਧੇ ਮਿੰਟ ਚ।
ਚੋਬਰੋ ਸਰਗਾ ਪੱਟਤਾ ਮੈਂ ਆਲਾ, ਇਧਰੋਂ ਥੋੜਾ ਜਿਹਾ ਰਹਿ ਗਿਆ, ਉਧਰੋਂ ਪੱਟਤਾ।
ਰੈਂਕਾ ਕਹਿੰਦਾ ਵਲੌਗ ਬਣਾਓ, ਰੈਂਕੇ ਨੂੰ ਵਲੌਗ ਚ ਲਿਆਉਣਾ। ਮਸਾਲਾ ਭਰਦਾ ਰੈਂਕਾ, ਲਾਡੀ ਪੇਚ ਦੇ ਲਾਈ ਜਾਂਦਾ, ਇਧਰ ਲਾਈ ਜਾਂਦਾ ਮਸਾਲਾ ਪੈਂਟਰ। ਰੈਂਕਾ ਸ਼ੋਅ ਤੇ ਲਾਈ ਜਾਂਦਾ ਮਸਾਲਾ। ਹੂੰ ਇੱਥੋਂ ਇਧਰ ਉਧਰੋਂ ਸਾਰਾ ਸਰਗਾ ਪੱਟਤਾ ਆਪਾਂ ਨੇ। ਆਹ ਵੱਟਦੇ ਹੂੰ ਉਧਰੋਂ ਸਾਰਾ ਪੱਟਿਆ ਗਿਆ, ਉਧਰੋਂ ਪੱਟੀ ਜਾਂਦਾ ਮੈਂ। ਇੱਕ ਬਕਸਾ ਪੱਟਿਆ ਗਿਆ, ਇੱਕ ਰਹਿ ਗਿਆ, ਉਹ ਪੱਟ ਦਿੰਨੇ ਤੋਂ ਬਾਅਦ ਫਿਰ ਤਬਾਹ ਕੇ ਲਿਆਵਾਂਗੇ। ਸ਼ੋਅ ਦੇ ਤਾਂ ਕੱਲੇ ਲਾਈਟ ਕਵਰ ਹੀ ਬਦਲਣੇ ਆ। ਠੀਕ ਆ।
ਮੁੰਡੇ ਆ ਵੱਢਤੀ ਚਾਦਰ ਆਪਾਂ ਆ, ਇੱਥੇ ਜੱਡ ਮੋੜ ਕੇ ਬਰੀ ਲਾ ਦਿਆਂਗੇ। ਉਹ ਪਈ ਆ ਪੱਟੀ ਇੱਥੋਂ ਆ ਚੱਕ ਪਲੇਟ ਨਿਕਲੀ ਹਨਾ। ਹੋਰ ਮਿੱਟੀ ਨਾਲ ਪਕਾੜੇ ਭਰਿਆ ਵਾ। ਕੁਰਕਰਿਆਂ ਵਾਲਾ ਲਫਾਫਾ ਜਾਂ ਤਾਂ ਇਹ ਚ ਹੀ ਫਸਾਈ ਜਾਂਦੀ ਹੈ ਵਿੱਚ। ਲੈ ਹੂੰ। ਲੈ ਮਿੱਟੀ ਘੱਟਾ ਦੇਖੋ ਵਿੱਚ, ਆਹ ਦੇਖੋ ਖੋਰ ਹੋਈ ਪਈ ਆ ਜਮਾਂ ਬਾਡੀ ਸਾਰੀ, ਬਾਡੀ ਕੋਈ ਖਤਮ ਆ। ਹੂੰ, ਲੈ ਇਹ ਕੀ ਚੱਲੂ ਵਿਚਾਰੀ, ਦੋ ਹਜ਼ਾਰ ਚਾਰ ਦੀ ਬਾਡੀ ਲੱਗੀ ਵੀ, ਉਦੋਂ ਬਾਅਦ ਰਿਪੇਅਰ ਹੋਈ ਵੀ ਆ ਗੱਡੀ। ਲੋਹਾ ਹੁਣ ਬਦਲਣ ਵਾਲਾ ਹੀ ਆ, ਵਿੱਚੋਂ ਵਿੱਚੋਂ ਚੱਲ ਸਾਫ਼ ਪਿਆ, ਵਿੱਚ ਵਿੱਚ ਤਾਂ ਬੜਾ ਖਰਾਬ ਲੈ। ਆਹ ਮੋਰੇ ਨਿਕਲੇ ਪਏ ਆ ਵਿੱਚ। ਹੁਣ ਆਹ ਵੱਢਦੇ ਆ, ਲੈਣ ਮਾਰੀ ਹੋਈ ਆਪਣੀ, ਐ ਲੈਣ ਮਾਰ ਕੇ ਵੱਢਦੇ ਆਵਾਂਗੇ।
ਐਂ ਵੱਢ ਦੇਣੀ ਆ ਬਸ ਇਹ। ਇੱਥੇ ਜੈਡ ਮੋੜ ਕੇ ਨਾ ਬਰੀ ਲਾ ਦਾਂਗੇ, ਠੀਕ ਆ ਜੀ। ਐ ਬਸ ਵੱਢ ਕੇ ਆਹ ਲੈ ਲੋਹਾ ਦਾ ਖਤਮ ਹੀ ਆ। ਲੈ ਲੋਹੇ ਤੇ ਨਿਗਾਹ ਮਾਰੋ, ਜਮਾ ਖਤਮ ਹੋਇਆ ਵਾ। ਲੈ ਪਰਨਾਲੀਆਂ ਤਾਂ ਆਪ ਗਲੀਆਂ ਪਈਆਂ ਇੱਥੋਂ। ਲੈ ਵਿੱਚ ਵਿੱਚ ਤਾਂ ਜਮਾ ਖੋਰ ਹੋਏ ਪਏ ਆ ਪੈਪ, ਮੇਨ ਪਿੱਲਰ ਵਾਲੇ ਪੈਪ ਵੀ ਖੋਰ ਹੋਏ ਪਏ ਆ। ਆ ਇੱਥੇ ਕੰਜਰ ਪਤਾ ਨਹੀਂ ਕਿਹਨੇ ਪਲਾਈਆਂ ਹੀ ਲਾਈਆਂ ਪਈਆਂ ਤੇ ਲੱਕੜ ਲਾਈ ਪਈ ਆ। ਲੈ ਆ ਉੱਤੇ ਇਹਦੇ ਜਿਹੜਾ ਆਪਣਾ ਆਹ ਹੁੰਦਾ ਐਂਗਲਾਂ ਲਾਈਆਂ, ਉਹਦੇ ਉੱਤੇ ਇੱਕ ਲੱਕੜ ਲਾ ਕੇ ਮੇਖਾਂ ਨਾਲ ਪਲਾਈ ਖੜਾਈ ਵੀ ਸੀ। <laughs> ਜਗਾੜੀ ਬੰਦਾ ਕੋਈ ਸਕੀਮ ਲਾਈ ਵੀ। ਚੱਲ ਵੱਢ ਗਏ ਆ, ਫਿਰ ਦਿਖਾਉਣੇ ਅਗਲਾ ਕੰਮ ਬਾਤ ਜਿਹੜਾ ਕਰਨਾ ਆਪਾਂ, ਠੀਕ ਆ।
ਓਏ ਚਬਰੋ, ਰੋਟੀ ਪਾਣੀ ਛਕ ਲਿਆ ਆਪਾਂ, ਹੁਣ ਚੱਲਿਆ ਆਪਾਂ ਵਰਕਸ਼ਾਪ ਦੁਬਾਰੇ। ਬਹੁਤ ਵਧੀਆ ਲੱਗੀ ਰੋਟੀ, ਭੁੱਖ ਲੱਗੀ ਸੀ, ਸਾਗ ਨਾਲ ਨਾਲ ਲੱਸੀ, ਨਜ਼ਾਰਾ ਆ ਗਿਆ, ਮਿਰਚ ਦਾ ਅਚਾਰ, ਗੱਲਬਾਤ ਐਂਡ ਬਣ ਗਈ। ਹੁਣ ਚੱਲਿਆ ਆਪਾਂ ਵਰਕਸ਼ਾਪ, ਦਿਖਾਉਣੇ ਕੰਮ।
ਲੈ ਬਈ ਮੁੰਡਿਆ, ਚਾਦਰਾਂ ਜਿਹਾ ਵੱਢਦੇ ਜਿਹੜੇ ਵੱਢਣ ਵਾਲੇ ਥੱਲੋਂ ਥੱਲੋਂ ਜੱਟ ਜੀ ਹਨਾ। ਬਕਸੇ ਵੀ ਪੱਟੇ ਗਏ ਸਾਰੇ, ਸਰਗਾ ਸੁਰਗਾ ਵੀ ਪੱਟਿਆ ਗਿਆ। ਹੁਣ ਡਿੱਗੀ ਨੂੰ ਮੱਥਾ ਲਾਇਆ, ਡਿੱਗੀ ਦਾ ਕਰਦੇ ਕੰਮ। ਉਹਨਾਂ ਖਾਣਾ ਜਿਹਾ ਲਾਤਾ, ਆਹ ਚਾਦਰ ਲਾ ਦੇ, ਆਹ ਗਲਿਆ ਹੋਇਆ ਸੀ ਪੈਪ ਤਾਂ ਵੱਢਤਾ। ਆਹ ਚਾਦਰ ਪੱਟਣੀ ਆ, ਆਹ ਪੱਟਣੀ ਆ, ਆਹ ਪੱਟਣੀ ਆ। ਉਹ ਮੂਹਰਲੀ ਥੱਲੋਂ ਥੱਲੋਂ ਵੱਢਦੇ ਆ, ਉਹ ਸਾਈਡਾਂ ਤੋਂ ਵੱਢਦੇ ਆ, ਬਣ ਜੂ ਗੱਲਬਾਤ। ਲਾ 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 ਫਿਰ, ਠੀਕ ਆ। ਉਹ ਵੀ ਲਾਉਣਾ ਗਲਿਆ ਜਿਹਾ ਪਿਆ ਇੱਥੋਂ। ਹਾਂ, ਇੰਨੇ ਨੇ ਵੱਢਦੇ ਆ ਜਿਹੜੇ ਗਲੇ ਵੇ, ਠੀਕ ਆ। ਲੈ ਬਈ ਪੈਂਟਰ ਮਾਂਜੀ ਜਾਂਦੇ ਸਾਡੇ, ਟੂਲੇ ਦੇ ਸਿਰ ਤੇ ਡੱਬਾ ਬਣ ਗਿਆ। ਇਹ ਲਾਲ ਸਿਰ ਦਾ ਸਾਡਾ ਪੈਂਟਰ। ਇਧਰ ਚੈਸੀ ਦਾ ਮੱਥਾ ਬਣਾਈ ਜਾਂਦੇ ਗੱਡੀ ਦਾ, ਫੋਰਮੈਨ ਮੱਥਾ ਬਣਾਈ ਜਾਂਦਾ ਸਾਡਾ। ਹੂੰ। ਮੈਂ ਤਾਂ ਪਾਣੀ ਪੀਣ ਆਇਆ ਸੀ। ਲੈ ਲੈ ਲੈ, ਆ ਕਹਿੰਦਾ ਅੰਮ੍ਰਿਤਸਰ ਜਾਣਾ ਕਹਿੰਦਾ। ਨਾ ਨਾ, ਹੈੱਡਫੋਨ ਇਹਦਾ ਹੀ ਬੈਠਾ ਵਾ ਹੈਂ। ਹੁਣ ਪਰ ਪਾਣੀ ਪੀਣ ਆਏ ਸੀ ਇੱਧਰ, ਕਰੇ ਜੇ ਬੜੇ ਜੰਮ ਜਾਂਦੇ ਕੈਮਰੇ ਤੇ। ਆ ਚੱਲ ਗਿਆ ਉੱਧਰ ਵਾਪਸ। ਉੱਧਰ ਪਾਣੀ ਨਹੀਂ ਹੈਗਾ ਵਧੀਆ ਪੀਣ ਵਾਲਾ। ਕੱਲ ਤੋਂ ਮੈਂ ਕੈਂਪਰ ਲੈ ਕੇ ਆਇਆ ਕਰੂੰ ਆਪਦਾ ਘਰੋਂ ਭਰ ਕੇ, ਇੱਧਰ ਵਧੀਆ ਪਾਣੀ ਹੁੰਦਾ। ਉਹਦਾ ਪੀਣ ਨੂੰ ਜੀ ਨਹੀਂ ਕਰਦਾ, ਗਰਮ ਕਰਕੇ ਵੀ ਹੋਰ ਹੀ ਜਿਹਾ ਬਣ ਜਾਂਦਾ। ਠੀਕ ਹੈ, ਹੁਣ ਆਪਾਂ ਚੱਲਦੇ ਆਂ ਵਰਕਸ਼ਾਪ। ਹੈਗਾ ਇੱਕ ਪਾਸੇ ਤਾਂ ਪੱਟ ਤੇ ਡਿੱਗੀ ਦੀ ਚਾਦਰ, ਦੂਜੇ ਪਾਸੇ ਪੱਟਦੇ ਆ, ਦਿਖਾਉਣਾ ਜੀ।
ਲੈ ਭਾਈ ਮੁੰਡਿਓ ਦੇਖੋ, ਆਹ ਹੈਡ ਪੱਟਤੀ ਉਧਰੋਂ ਐ ਵੱਢ ਕੇ ਪੱਟੀ ਫਿਰ ਸਾਰੀ, ਨਾ ਤਾਂ ਸੌਖੀ ਨਿਕਲਣੀ ਸੀ ਨਾ ਪੱਟੀ ਜਾਣੀ ਸੀ। ਕੱਲੀ ਐ ਪਾੜ ਪਾ ਕੇ ਸੌਖੀ ਪੱਟੀ ਗਈ। ਫਿਰ ਇਹ ਤੋਂ ਬਾਅਦ ਆਹ ਪੱਟਦੇ ਆ, ਉਧਰੋਂ ਅੱਧੀ ਗਲੀ ਪਈ ਆ ਥੱਲੋਂ, ਤਾਂ ਉਹ ਪੱਟਣੀ ਸੌਖੀ ਹੋਈ ਆਪਣੇ ਲਈ। ਆਹ ਪੱਟਣਾ ਫਰਸ਼ ਜਾਂ ਫੱਟਾ ਦਾ ਪੱਟਤਾ ਸੀ।
ਇੱਥੋਂ, ਠੀਕ ਹੈ। ਆਹ ਪੱਟ ਦਈਏ ਹੁਣ ਆਪਾਂ ਤੇ ਫਿਰ ਅਗਲਾ ਕੰਮ ਕਰਦੇ ਆ। ਉਹ ਵੀ ਪੱਟਣੀ ਆ, ਅੱਧੀ ਅੱਧੀ ਵੱਢਦੇ ਆ ਗਲੀ ਵੀ ਥੱਲੋਂ। ਬਾਕੀ ਦੇਖ ਰਹੇ, ਸਾਰੀ ਪੱਟਣੀ ਹੋਈ ਸਾਰੀ ਪੱਟਦੇ ਆ। ਠੀਕ ਆ ਜੀ
ਮੁੰਡੇ, ਅਸੀਂ ਪੱਟਤੀ ਚਾਦਰ, ਲੈ ਜਮਾ ਲੱਡੀ ਕਰਤੀ। ਦਿਖਾਤਾ ਇਹਨੂੰ ਤਾਂ ਕੀੜਿਆਂ ਦਾ ਕੀੜਿਆਂ ਦਾ ਜੱਟ ਦਿਖਾਤਾ। ਜੂੜਾ ਖੁੱਲ ਗਿਆ ਮੁੰਡੇ ਦਾ, ਕਹਿੰਦਾ ਤਾਂ ਵੱਜ ਕੇ। ਹੁਣ ਆਹ ਸਾਈਡਾਂ ਵਾਲੀ ਚਾਦਰ ਪੱਟਦੇ ਆਪਾਂ, ਸਾਈਡਾਂ ਵਾਲੀ ਆਹ ਪੱਟ ਦਈਏ। ਆਹੋ, ਫਰੰਟ ਵਾਲੀ ਤਾਂ ਤੁਹਾਨੂੰ ਦੱਸੀ ਹੋਈ ਆ। ਉਹਦੀਆਂ ਗਲਾਈਆਂ ਪੱਟਤੀਆਂ, ਦੂਜੀਆਂ ਲਾਉਣੀਆਂ ਫਾਈਬਰ ਦੇ। ਪਹਿਲਾਂ ਰਬੜ ਦੇ ਗੋਲੇ ਲਾਏ ਵੇ ਸੀ, ਮੁੜ ਆ ਗੋਲੇ ਆ ਗਏ, ਪਟੇ ਜੇ ਲਾਏ ਵੇ ਸੀ ਮੁੜ ਕੇ। ਰਬੜ ਦੀ ਸੀਗੀ ਗਲਾਈ, ਉਹ ਲਾਈ ਵੇ ਸੀ ਜਗਾੜ ਜਾ। ਹੁਣ ਨਹੀਂ ਦਾ ਕਰਦੇ ਆ ਹੀਲਾ ਸਵੀਲਾ। ਠੀਕ ਆ ਭਾਈ। ਇਹ ਦੇਣਾ ਦਿਲ ਦੀ ਗਾਨੀ ਵਿੱਚ ਕੋਈ ਪੁੱਤਰ ਨੇ ਜਾਂਦੇ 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 ਸੱਜਣਾ ਨੂੰ, ਕੁਝ ਸ਼ੇਰ ਨੇ ਮੜ ਕੇ ਦਿੱਤੇ ਜਾਂਦੇ ਸੱਜਣਾ ਨੂੰ। ਹੁਣ ਕੀ ਆਖਾਂ ਮੈਂ ਲੜ ਕੇ ਜਾਂਦੇ ਸੱਜਣਾ ਨੂੰ। ਮਾਰ ਇਹਦੇ ਕਣ ਚੱਕ ਕੇ। ਐਂਗਲਾਂ ਐਂਗਲਾਂ ਜਿਹੀਆਂ ਧੱਕੇ ਨਾਲ ਹੀ ਲੈ ਗਈਆਂ, ਥੋੜਾ ਵੱਜਾ ਦੈੜ ਦੇਣੇ ਲੈ ਗਈ ਐਂਗਲ ਜੀ, ਪੱਤੀਆਂ ਜਿਹੀਆਂ ਡਿੱਗ ਪਈਆਂ ਲੈ ਕੇ। ਵਿਚਾਰੀ ਖੱਚਰ ਤਾਂ ਬਣੀ ਪਈ ਐ, ਇਹ ਤਾਂ ਗਰੀਬ ਨਹੀਂ ਤੋਂ ਇਹਨੂੰ ਛੱਡ ਦੋ ਖੜਾ ਇਹਦਾ, ਹੁਣ ਛੱਡ ਦੋ ਖੜਾ ਵਿਚਾਰੀ ਨੂੰ, ਇਹਨੂੰ ਦੇ ਦੋ ਦੇਸ ਨਿਕਾਲਾ, ਹੁਣ ਇਹਨੂੰ ਤੋਲ ਦੋ ਰਵੀ ਦੇ ਜਾ ਕੇ। ਵਿਚਾਰੀ ਦਾ ਖੱਚ ਕਿਹੜਾ ਦਾ ਬਣੀ ਪਈ ਐ ਜਮਾਂ, ਬਾਡੀ ਦਾ ਜਮਾ ਹੀ ਖਾਤਮਾ ਵਿਚਾਰੀ। ਇੰਜਣ ਪੱਖੋਂ ਵੀ ਗੇ ਕਲੱਚ ਕਲੁੱਚ ਡੱਕਾ ਨਹੀਂ ਕੰਮ ਕਰਦਾ, ਇਹਦੇ ਛਾਲ ਹੀ ਮਾਰਦੀ ਐ ਇਹ। ਗੇਅਰ ਜਾਂ ਧੱਕੇ ਨਹੀਂ ਪਾਉਣਾ ਪੈਂਦਾ ਕਲੱਚ ਦਾ, ਜੇ ਮਾੜਾ ਧੀੜਾ ਬੰਦਾ ਵੇ ਜੇ ਗੋਡਾ ਜਾਮ ਕਰ ਦਿੰਦੀ ਆ ਇਹ, ਗੋਡੇ ਦਾ ਜਮਾਂ ਹੀ ਗਲੀਸ ਮਕਾ ਦਿੰਦੀ ਆ। ਇੰਨਾ ਭੈੜਾ ਕਲੱਚ ਆ ਇਹਦਾ, ਟਾਇਟ ਬਹੁਤ ਕਲੱਚ ਆ। ਮੈਂ ਤਾਂ ਮਾੜੀ ਜਿਹੀ ਗਾਹਾਂ ਕਰੀ, ਮੇਰਾ ਗੋਡਾ ਹੱਲਣ ਲਾਤਾ ਅੱਛਾ ਮੈਂ। ਹੋਰ ਕੀ ਆ, ਵਿਚਾਰੀ ਦਾ ਨਾਸ਼ਤਾ ਵੱਜਿਆ ਪਿਆ ਇਹਦਾ, ਰਹਿ ਕੀ ਗਿਆ ਵਿਚਾਰੀ ਦੀ ਬਾਡੀ ਤਾਂ ਜਮਾਂ ਖਤਮ ਹੋਈ ਪਈ ਆ। ਇੰਜਣ ਪੱਖੋਂ ਵੀ ਵਿਚਾਰੀ ਐਂ ਹੋਈ ਪਈ ਆ, ਟੇਢੀ ਵਿੰਗੀ ਜੀ, ਗਰੀਬਣੀ ਜੀ ਵਿਚਾਰੀ ਟੇਢੀ ਵਿੰਗੀ ਜੀ ਤੁਰੀ ਫਿਰਦੀ ਆ।
ਰੋਟੀ ਪਾਣੀ ਖਾ ਲਿਆ ਆਪਾਂ ਤੇ ਹੱਥ ਪੈਰ ਧੋ ਕੇ, ਮੂੰਹ ਮਾ ਧੋ ਕੇ ਉਹਦਾ, ਹੁਣ ਮੈਂ ਚੱਲਿਆ ਫੇਰ ਵਰਕਸ਼ਾਪ, ਕਿਉਂਕਿ ਵਰਕਸ਼ਾਪ 'ਚ ਪੈਣਾ ਅੱਜ। ਚੌਂਕੀਦਾਰ ਦੀ ਜਿਹੜੀ ਆਪਣੀ ਕੀ ਕਹਿੰਦੇ ਹੁੰਦੇ ਆ, ਚੌਂਕੀਦਾਰ ਦੀ ਮਾਤਾ ਦੀ ਮੌਤ ਹੋ ਗਈ, ਤਾਂ ਕਰਕੇ ਉਹ ਆਉਂਦਾ ਨਹੀਂ ਤੇ ਮੈਨੂੰ ਉੱਥੇ ਪੈਣਾ ਪੈਣਾ ਵਰਕਸ਼ਾਪ 'ਚ। ਬਿਸਤਰਾ ਮੈਂ ਚੱਕ ਲਿਆ ਨਾਲ ਉਹਦਾ, ਉੱਥੇ ਜਾ ਕੇ ਪੈ ਜਾਂਗੇ ਟੌਰ ਨਾਲ। ਰੋਟੀ ਪਾਣੀ ਛਕ ਲਿਆ ਆਪਾਂ, ਸੇਵੀਆਂ ਖਾ ਲਈਆਂ, ਬਸ ਉੱਥੇ ਜਾ ਕੇ ਪੈ ਜਾਣਾ, ਪੈਣਾ ਹੀ ਆ, ਹੋਰ ਦਾ ਕੀ ਕਰਨਾ ਉੱਥੇ। ਠੀਕ ਹੈ ਜੀ, ਪਹੁੰਚ ਗਏ ਵਰਕਸ਼ਾਪ, ਦੇਖਦੇ ਹਾਂ ਗੱਲਬਾਤ। ਲੈ ਭਾਈ ਮੁੰਡਿਓ, ਮੈਂ ਆਹੀ ਵਰਕਸ਼ਾਪ ਬੈਠਾ ਸੀਗਾ, ਦਸ ਪੰਦਰਾਂ ਮਿੰਟ ਫੋਨ ਆ ਦੇਖੀ ਜਾਂਦਾ ਸੀ। ਇੱਥੇ ਲਾ ਲਾਂਗੇ ਅਸਲ ਥੱਲੇ ਪੈ ਜਾਂਗੇ, ਇੱਥੇ ਦਫ਼ਤਰ 'ਚ ਹੀ ਪੈ ਜਾਂਗੇ, ਠੰਡ ਪਲੀ ਆ। ਤੇ ਦਫ਼ਤਰ 'ਚ ਉਹਦਾ ਗੱਦਾ ਸਿੱਟ ਕੇ ਮੈਂ ਬਿਸਤਰਾ ਚੱਕ ਲਿਆ, ਗੱਦਾ ਸਿੱਟ ਕੇ ਉੱਤੇ ਵਿਛਾ ਕੇ ਆਪਣਾ ਕੰਬਲ ਨਾਲ ਰਜਾਈ ਲਿਆ, ਰਜਾਈ ਲੈ ਕੇ ਟੌਰ ਨਾਲ ਪੈ ਜਾਂਗੇ ਸਿੱਟ ਕੇ। ਠੀਕ ਹੈ ਜੀ।
ਕੰਮ ਆਪਣਾ ਗੱਡੀ ਦਾ ਕਰਤਾ ਸੀ ਜਿਹੜਾ ਕਰਨ ਵਾਲਾ ਸੀ। ਉਹ ਖੜੀ ਆਪਣੀ ਨੈਨੋ, ਆਹ ਨੀਨੋ ਨੀਨੋ ਟਿੱਡੋ। ਇਹ ਆ ਗਿਆ ਸੀ ਮੈਂ ਬਾ, ਹੁਣ ਪੈਣਾ ਹੀ ਆ ਇਕੱਲਾ, ਉਹ ਨਹੀਂ ਕਰਨਾ ਆਪਾਂ। ਠੀਕ ਹੈ, ਚਲੋ ਠੀਕ ਆ ਜੀ, ਮਿਲਦੇ ਆ ਨਵੇਂ ਬਲੌਗ ਦੇ ਨਾਲ, ਤਦ ਤੱਕ ਦੇ ਲਈ ਬਾਏ ਬਾਏ, ਲਵ you. ਜਿਉਂਦੇ ਵਸੋ, ਤਰੱਕੀਆਂ ਮਾਣੋ, ਰੱਬ ਸਭ ਨੂੰ ਤਰੱਕੀਆਂ ਬਖਸ਼ੇ, ਚੜ੍ਹਦੀ ਕਲਾ 'ਚ ਰੱਖੇ ਮਾਲਕ, ਤੰਦਰੁਸਤੀਆਂ ਬਖਸ਼ੇ, ਸਭ ਦੇ ਸਦਾ ਅੰਗ ਸੰਗ ਸਹੀ ਰਹੇ ਮਾਲਕ, ਤੇ ਤੁਹਾਡੀ ਮਿਹਨਤ ਨੂੰ ਰੰਗ ਮਾਲਕ ਰੰਗ ਭਾਗ ਲਾਵੇ, ਤੰਦਰੁਸਤੀਆਂ ਬਖਸ਼ੇ। ਠੀਕ ਹੈ ਜੀ, ਬਾਏ ਬਾਏ, ਮਿਲਦੇ ਆ ਨਵੇਂ ਬਲੌਗ ਦੇ ਨਾਲ। ਬਾਏ ਬਾਏ ਜੀ, ਲਵ you.